ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨ ਤਾਰਨ ਸੀਟ ਦੇ ਉੱਤੇ ਜਿਹੜੀ ਜਿਮਨੀ ਇਲੈਕਸ਼ਨ ਹੋਣੀ ਹੈ, ਡਾਕਟਰ ਕਸ਼ਮੀਰ ਸਿੰਘ ਜੀ ਆਮ ਪਾਰਟੀ ਦੇ ਐਮਐਲਏ ਪਿਛਲੇ ਦਿਨੀਂ ਸਵਰਗ ਸਿਧਾਰ ਗਏ ਸੀ, ਸੀਟ ਖਾਲੀ ਹੋ ਚੁੱਕੀ ਹੈ। ਦੋਸਤੋ, ਆਮ ਆਦਮੀ ਪਾਰਟੀ ਨੇ ਜਿਹੜਾ ਕੈਂਡੀਡੇਟ ਹੈ ਉਹ ਤਿਆਰ ਕਰ ਲਿਆ। ਹਰਮੀਤ ਸਿੰਘ ਸੰਧੂ, ਜਿਹੜਾ ਪਹਿਲਾਂ ਤਿੰਨ ਵਾਰੀ ਦੋਸਤੋ ਐਮਐਲਏ ਰਿਹਾ ਰਿਹਾ ਕਿਹਦੇ ਵੱਲੋਂ? ਅਕਾਲੀ ਦਲ ਵੱਲੋਂ। ਤੇ ਕਹਿੰਦੇ ਬਿਕਰਮ ਮਜੀਠੀਆ ਦੀ ਸੱਜੀ ਬਾਂਹ ਹਰਮੀਤ ਸੰਧੂ। ਕਿਹਨੇ ਆਖਿਆ? ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਿਹਾ, ਕਹਿੰਦੇ ਜਦੋਂ ਬਿਕਰਮ ਮਜੀਠੀਆ ਨਸ਼ੇ ਦਾ ਕਾਰੋਬਾਰ ਕਰਦਾ ਸੀ, ਅੱਜ ਵੀ ਉਹ ਨਸ਼ੇ ਦੇ ਕੇਸਾਂ ਦੇ ਵਿੱਚ ਘਿਰਿਆ ਹੋਇਆ ਹੈ, ਨਾਭਾ ਜੇਲ੍ਹ ਦੇ ਵਿੱਚ ਬੰਦ ਹੈ, ਤੇ ਕਹਿੰਦੇ ਨਾਲ ਹੀ ਉਹਦੇ ਹਰਮੀਤ ਸੰਧੂ ਦਾ ਨਾਮ ਵੀ ਜੁੜਦਾ ਹੈ। ਕਹਿੰਦੇ ਚਾਹੀਦਾ ਤਾਂ ਇਹ ਸੀ ਕਿ ਆਮ ਪਾਰਟੀ ਜਾਂਚ ਸਹੀ ਕਰਦੀ ਤੇ ਬਿਕਰਮ ਮਜੀਠੀਏ ਦੇ ਨਾਲ ਜਿਹੜੇ ਬੰਦੇ ਨਸ਼ੇ ਦਾ ਕਾਰੋਬਾਰ ਕਰਦੇ ਸੀ, ਉਹ ਜਿਹੜਾ ਮਰਜ਼ੀ ਹੁੰਦਾ, ਉਹਨੂੰ ਕਹਿੰਦੇ ਸਜ਼ਾਵਾਂ ਮਿਲਦੀਆਂ। ਦੋਸਤੋ, ਇਹ ਇਲਜ਼ਾਮ ਨੇ, ਅਜੇ ਤੱਕ ਜਿਹੜੇ ਦੋਸ਼ ਹੈ ਜੱਜ ਸਾਹਿਬ ਵੱਲੋਂ ਨਾ ਤੇ ਬਿਕਰਮ ਮਜੀਠੀਏ ਦੇ ਉੱਤੇ ਸ਼ੋਅ ਹੋਏ ਹੈ ਕਿ ਉਹ ਨਸ਼ੇ ਦਾ ਕੋਈ ਕਾਰੋਬਾਰ ਕਰਦੇ ਸੀ। ਹੁਣ ਜਿਹੜਾ ਬਿਕਰਮ ਮਜੀਠੀਏ ਦੇ ਉੱਤੇ ਕੇਸ ਸਰਕਾਰ ਨੇ ਲਾਇਆ ਹੈ, ਜਿਹਦੇ ਵਿੱਚ ਉਹਦੀ ਅਰੈਸਟ ਪਾਈ ਹੈ, ਉਹ ਕੇਸ ਹੈ ਡੀਏ ਦਾ। ਡੀਏ ਦਾ ਭਾਵ ਆਮਦਨ ਤੋਂ ਵੱਧ ਜਾਇਦਾਦ ਬਣਾਉਣੀ। ਇਹ ਸਰਕਾਰ ਨੇ ਜ਼ਰੂਰ ਆਖਿਆ ਕਿ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਬਣੀ ਹੈ ਉਹ ਨਸ਼ੇ ਦੇ ਕਾਰੋਬਾਰ ਨਾਲ ਬਣੀ ਹੈ। ਕਹਿੰਦੇ ਨਸ਼ੇ ਦੇ ਵਿੱਚੋਂ ਇੰਨਾ ਮੋਟਾ ਪੈਸਾ ਇਹ ਬੰਦਿਆਂ ਨੇ ਅਰਬਾਂ ਖਰਬਾਂ ਰੁਪਈਆ ਕਮਾਇਆ ਕਿ ਜਾਇਦਾਦ ਦੇਸਾਂ ਵਿੱਚ, ਵਿਦੇਸ਼ਾਂ ਵਿੱਚ ਬੇਨਾਮੀ ਜਾਇਦਾਦ ਵੱਡੇ ਪੱਧਰ ਤੇ ਖਰੀਦੀ ਗਈ। ਤੇ ਦੋਸਤੋ, ਭਾਵੇਂ ਆਪਣੇ ਪਰਿਵਾਰ ਦੇ ਨਾਂ ਦੇ ਉੱਤੇ ਜਿਹੜੇ ਸਿਆਸੀ ਬੰਦੇ ਹੁੰਦੇ ਐ, ਉਹ ਬਹੁਤੀ ਜ਼ਮੀਨ ਜਾਇਦਾਦ ਨਹੀਂ ਖਰੀਦਦੇ ਹੁੰਦੇ। ਜਿਹੜੇ ਚਲਾਕ ਤੇ ਹੁਸ਼ਿਆਰ ਹੁੰਦੇ ਐ, ਉਹ ਆਪਣੇ ਦੋਸਤ ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ ਨਾਂ ਤੇ ਅਮਰੀਕਾ ਕੈਨੇਡਾ 'ਚ ਜਿਹੜੇ ਰਹਿੰਦੇ ਐ, ਉਹਨਾਂ ਦੇ ਨਾਂ ਤੇ ਪ੍ਰਾਪਰਟੀ ਸੈੱਟ ਕਰ ਜਾਂਦੇ ਐ।
ਹੁਣ ਬਿਕਰਮ ਮਜੀਠੀਏ ਦੀ ਜਾਇਦਾਦ ਵਿਜੀਲੈਂਸ ਲੱਭ ਰਹੀ ਹੈ ਕਿੱਥੇ ਕਿੱਥੇ ਹੈ। ਉਹਨਾਂ ਨੂੰ ਉਹਨਾਂ ਦੇ ਨਾਂ ਦੇ ਉੱਤੇ ਕੋਈ ਬਹੁਤੀ ਜਿਹੜੀ ਪ੍ਰਾਪਰਟੀ ਹੈ ਮਿਲ ਨਹੀਂ ਰਹੀ। ਭਾਵ ਉਹਨਾਂ ਨੇ ਪਹਿਲਾਂ ਹੀ ਜਾਂ ਤੇ ਆਸੇ-ਪਾਸੇ ਕਰਤੀ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਨਾਂ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਜਿਹੜੇ ਕਾਰੋਬਾਰ ਸੀ ਉਹ ਸੈੱਟ ਕਰ ਲਏ, ਤੇ ਜਾਂ ਦੋਸਤੋ ਫਿਰ ਇਹ ਬਿਲਕੁਲ ਰਾਜਨੀਤਿਕ ਸਟੰਟ ਹੈ। ਅੱਜ ਮੈਂ ਤਰਨ ਤਾਰਨ ਸੀਟ ਦੀ ਗੱਲ ਕਰਨੀ ਚਾਹੁੰਦਾ। ਹਰਮੀਤ ਸੰਧੂ ਆਮ ਪਾਰਟੀ ਨੂੰ ਕਿਉਂ ਲੈ ਕੇ ਆਈ? ਦੋਸਤੋ, ਭਾਵੇਂ ਡਾਕਟਰ ਚੱਬਾ ਹੋਵੇ ਤੇ ਭਾਵੇਂ ਹੋਰ ਕਈ ਕੈਂਡੀਡੇਟ ਹੋਣ, ਆਮ ਪਾਰਟੀ ਬਾਹਰਲੀਆਂ ਪਾਰਟੀਆਂ ਚੋਂ ਲੈ ਕੇ ਆਈ। ਉਹ ਆਪਣੇ ਜਿਹੜੇ ਵਰਕਰ ਹੈ ਉਹਨਾਂ ਦੇ ਤਰਨ ਤਾਰਨ ਸੀਟ ਦੇ ਉੱਤੇ ਆਮ ਪਾਰਟੀ ਦੇ ਜਿਹੜੇ ਵਰਕਰ ਨੇ, ਕਿਉਂਕਿ ਉੱਥੋਂ ਦਾ ਕੋਈ ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਬਣਾਇਆ ਹੋਊਗਾ ਆਮ ਪਾਰਟੀ ਨੇ, ਕੋਈ ਯੋਜਨਾ ਬੋਰਡ ਦਾ ਚੇਅਰਮੈਨ ਵੀ ਬਣਾਇਆ ਹੋਊਗਾ, ਕਿਸੇ ਨੂੰ ਬੈਂਕ ਦਾ ਸਹਿਕਾਰੀ ਦਾ ਡਾਇਰੈਕਟਰ ਵੀ ਬਣਾਇਆ ਹੋਊਗਾ। ਉਹ ਜਿਨ੍ਹਾਂ ਨੂੰ ਇਹ ਅਹੁਦੇ ਦਿੱਤੇ ਐ, ਉਹ ਬੰਦਿਆਂ ਨੂੰ ਫਿਰ ਐਮਐਲਏ ਦੀ ਟਿਕਟ ਭਾਈ ਕਿਉਂ ਨਹੀਂ ਦਿੱਤੀ? ਇਹ ਤੇ ਬਹੁਤ ਮਾੜੀ ਗੱਲ ਹੈ। ਜਿਹੜਾ ਅਕਾਲੀ ਦਲ ਦੀ ਸੀਟ ਤੇ ਟਿਕਟ ਤੇ ਤਿੰਨ ਵਾਰੀ ਜਿੱਤਿਆ ਹੋਵੇ ਕੈਂਡੀਡੇਟ, ਐਮਐਲਏ ਰਿਹਾ, ਸੰਸਦੀ ਸਕੱਤਰ ਰਿਹਾ ਹੋਵੇ, ਹਰਮੀਤ ਸੰਧੂ ਮਜੀਠੀਏ ਦਾ ਖਾਸ ਹੋਵੇ, ਉਹਨੂੰ ਆਮ ਪਾਰਟੀ ਟਿਕਟ ਦੇਣ ਜਾ ਰਹੀ ਹੈ। ਤੇ ਜਿਹੜੇ ਆਮ ਪਾਰਟੀ ਦੇ ਵਰਕਰ ਹੈ ਉਹਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ। ਉਹਨਾਂ ਨੂੰ ਵੀ ਛੱਡੋ, ਬਲਦੇਵ ਸਿੰਘ ਸਿਰਸਾ ਜਿਹੜੇ ਕਿਸਾਨ ਆਗੂ ਹੈ, ਉਹਨਾਂ ਨੇ ਦੋਸਤੋ ਕੱਲ ਪ੍ਰੈਸ ਕਾਨਫਰੰਸ ਕਰੀ ਹੈ। ਉਹਨਾਂ ਨੇ ਹਾਈ ਕੋਰਟ ਦੇ ਸਬੂਤ ਦਿਖਾਏ ਹੈ। ਕਹਿੰਦੇ ਆਹ ਦੇਖੋ, ਅਸੀਂ ਹਾਈ ਕੋਰਟ ਦੇ ਜੱਜਾਂ ਨੂੰ ਚਿੱਠੀਆਂ ਲਿਖੀਆਂ ਕਿ ਜਿਹੜਾ ਹਰਮੀਤ ਸੰਧੂ ਹੈ ਇਹਦੀ ਗੱਡੀ ਦੇ ਵਿੱਚੋਂ ਸਮੈਕ ਫੜੀ ਗਈ, ਇਹਦੇ ਕੋਲੋਂ ਨਸ਼ਾ ਫੜਿਆ ਗਿਆ। ਕਹਿੰਦੇ ਪਰ ਕੋਈ ਪਰਚਾ ਨਹੀਂ, ਕਿਉਂਕਿ ਉਦੋਂ ਭਾਈ ਉਹ ਐਮਐਲਏ ਸੀ, ਉਹਦਾ ਜ਼ੋਰ ਸੀ, ਸਰਕਾਰ ਸੀ ਉਹਨਾਂ ਦੀ। ਅੱਜ ਕਹਿੰਦੇ ਉਹੀ ਬੰਦੇ ਨੂੰ ਟਿਕਟ ਦੇਣ ਜਾ ਰਹੇ ਆਮ ਪਾਰਟੀ ਵਾਲੇ। ਇੱਕ ਪਾਸੇ ਕਹਿੰਦੇ ਅਸੀਂ ਨਸ਼ਾ ਰੋਕ ਰਹੇ ਹਾਂ, ਯੁੱਧ ਨਸ਼ਿਆਂ ਵਿਰੁੱਧ, ਤੇ ਦੂਜੇ ਪਾਸੇ ਜਿਹੜਾ ਕਹਿੰਦੇ ਹਰਮੀਤ ਸੰਧੂ ਹੈ ਉਹ ਮਜੀਠੀਏ ਦਾ ਵੀ ਖਾਸ ਰਿਹਾ ਤੇ ਨਸ਼ੇ ਦੇ ਉਹਦੇ ਉੱਤੇ ਇਲਜ਼ਾਮ ਲੱਗੇ ਹੈ, ਤੇ ਦੋਸਤੋ ਨੂੰ ਟਿਕਟ ਮਿਲਣ ਜਾ ਰਹੀ ਹੈ। ਇਹ ਤੇ ਬਹੁਤ ਮਾੜੀ ਗੱਲ ਹੈ।
ਤੇ ਜਿਹੜਾ ਅਕਾਲੀ ਦਲ ਹੈ, ਉਹਨੇ ਟਿਕਟ ਦੇਤੀ ਬੀਬੀ ਜਸਵਿੰਦਰ ਕੌਰ, ਜਿਹੜੇ ਪ੍ਰੋਫੈਸਰ ਖਾਲਸਾ ਕਾਲਜ ਤੋਂ ਰਿਟਾਇਰ ਹੋਏ ਹੈ। ਵਧੀਆ ਚੰਗੇ ਅਕਸ਼ ਵਾਲੇ ਆ, ਚੰਗੇ ਪਰਿਵਾਰ ਵਿੱਚੋਂ ਹੈ। ਕਹਿੰਦੇ ਉਹਨਾਂ ਦਾ ਜਿਹੜਾ ਰਿਸ਼ਤੇਦਾਰ, ਮੈਂ ਜੇ ਭੁੱਲਦਾ ਨਾ ਹੋਵਾਂ, ਸ਼ਾਇਦ ਉਹਨਾਂ ਦਾ ਜਵਾਈ ਹੈ ਜਿਹੜਾ ਬਾਹਰ ਵਿਦੇਸ਼ਾਂ 'ਚ ਬੈਠਾ ਹੈ। ਕਹਿੰਦੇ ਉਹਨੇ ਸੱਤਰ ਸਰਪੰਚ ਬਣਾਏ ਹੈ ਉੱਥੋਂ ਕੈਨੇਡਾ 'ਚੋਂ ਬੈਠੇ ਨੇ ਆਪਣੇ ਇਲਾਕੇ ਹਲਕੇ ਦੇ ਵਿੱਚ ਸੱਤਰ ਸਰਪੰਚ, ਕਹਿੰਦੇ ਉਹ ਬੰਦੇ ਨੇ ਆਪ ਚੁਣੇ ਹੈ। ਤੇ ਦੋਸਤੋ, ਇੱਕ ਉਹਨਾਂ ਦਾ ਗਰੁੱਪ ਬਣਿਆ ਹੋਇਆ ਸੀ ਜਿਹਦਾ ਨਾਂ ਸੀ ਆਜ਼ਾਦ ਗਰੁੱਪ, ਜਿਹਦੇ ਵਿੱਚ ਸੱਤਰ ਸਰਪੰਚ ਨੇ। ਤੇ ਹੁਣ ਉਹ ਜਿਹੜਾ ਆਜ਼ਾਦ ਗਰੁੱਪ ਸੀ ਅਕਾਲੀ ਦਲ ਦੇ ਵਿੱਚ ਰਲ ਗਿਆ, ਤੇ ਸੁਖਬੀਰ ਬਾਦਲ ਨੇ ਉਹ ਜਿਹੜਾ ਵਿਦੇਸ਼ਾਂ ਦੇ ਵਿੱਚ ਮੁੰਡਾ ਬੈਠਾ ਬਾਠ ਦੋਸਤੋ, ਉਹਦੀ ਜਿਹੜੇ ਮਾਤਾ ਜੀ ਹੈ ਉਹਨਾਂ ਨੂੰ ਟਿਕਟ ਦੇ ਦਿੱਤੀ ਐਮਐਲਏ ਦੀ। ਤੇ ਜ਼ੋਰ ਤਾਂ ਦੋਸਤੋ ਲੱਗਣਾ ਹੈ, ਉਹਨਾਂ ਦਾ ਫੁੱਲ ਜ਼ੋਰ ਹੈ। ਬਹੁਤ ਵਧੀਆ ਕੈਂਡੀਡੇਟ ਅਕਾਲੀ ਦਲ ਨੇ ਲੱਭਿਆ। ਹੋ ਸਕਦਾ ਉਹ ਸੀਟ ਅਕਾਲੀ ਦਲ ਜਿੱਤ ਵੀ ਜਾਵੇ, ਕਿਉਂਕਿ ਜਿਹੜੇ ਸੱਤਰ ਸਰਪੰਚ ਨੇ ਪਿੰਡਾਂ 'ਚ ਬਣਾਏ ਹੋਏ ਉਹ ਜ਼ੋਰ ਲਾਉਣਗੇ। ਸਰਪੰਚਾਂ ਦੇ ਹੱਥ ਦੇ ਵਿੱਚ ਵੋਟ ਬਹੁਤ ਹੁੰਦੀ ਹੈ। ਤੇ ਦੂਜੇ ਪਾਸੇ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਹੈ, ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਤੋਂ ਬਣਾਈ ਸੀ, ਉਹਨਾਂ ਦੀਆਂ ਗੱਲਾਂ ਦੇ ਵਿੱਚ ਵੀ ਮੈਨੂੰ ਦਮ ਨਹੀਂ ਲੱਗਦਾ। ਉਹ ਆਪਣੀ ਇਲੈਕਸ਼ਨ ਦੇ ਵਿੱਚ ਰੁੱਝੇ ਹੋਏ ਆ, ਪ੍ਰਧਾਨ ਚੁਣਨ ਦੇ ਵਿੱਚ, ਡੈਲੀਗੇਟਾਂ ਦੇ ਵਿੱਚ ਬੜੇ ਰੁੱਝੇ ਹੋਏ ਆ। ਉਹ ਤਰਨ ਤਾਰਨ ਦੀ ਸੀਟ ਕੰਨੀ ਉਹਨਾਂ ਨੇ ਧਿਆਨ ਹੀ ਨਹੀਂ ਦਿੱਤਾ। ਮੈਨੂੰ ਤੇ ਲੱਗਦਾ ਸ਼ਾਇਦ ਉਹ ਤਰਨ ਤਾਰਨ ਤੋਂ ਕੋਈ ਬੰਦਾ ਖੜਾ ਹੀ ਨਾ ਕਰਨ, ਕਿਉਂਕਿ ਲੇਟ ਬੜਾ ਹੋ ਗਿਆ। ਜੇ ਹੁਣ ਖੜਾ ਕਰਨਗੇ ਤਾਂ ਜਿੱਤਣਾ ਮੁਸ਼ਕਲ ਹੈ, ਕਿਉਂਕਿ ਲੇਟ ਹੋ ਗਏ। ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਹਲਕਾ ਸੀ ਤਰਨ ਤਾਰਨ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਪੰਜ ਮੈਂਬਰੀ ਕਮੇਟੀ ਰਲ ਕੇ ਬੀਬੀ ਸਤਵੰਤ ਕੌਰ ਨੂੰ ਟਿਕਟ ਦੇ ਦਿੰਦੇ ਤੇ ਜਿੱਤ ਪੱਕੀ ਸੀ। ਪਰ ਦੋਸਤੋ, ਗੱਲਾਂ ਬਾਤਾਂ ਤਾਂ ਜ਼ਰੂਰ ਕਰੀਆਂ, ਪਰ ਲੇਟ ਹੋ ਗਏ। ਹੁਣ ਇੱਥੋਂ ਤੱਕ ਗੱਲ ਆ ਰਹੀ ਹੈ, ਮੇਰੀ ਵੀ ਗੱਲ ਹੋਈ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਬੰਦੇ ਐ ਉਹਨਾਂ ਦੇ ਵਿੱਚੋਂ ਇੱਕ ਸੀਨੀਅਰ ਮੈਂਬਰ ਨਾਲ। ਉਹ ਕਹਿੰਦਾ ਅਸੀਂ ਤਾਂ ਕਰਕੇ ਬੀਬੀ ਸਤਵੰਤ ਕੌਰ ਨੂੰ ਉੱਥੋਂ ਟਿਕਟ ਨਹੀਂ ਦਿੱਤੀ ਕਿ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾਇਆ ਜਾ ਰਿਹਾ ਹੈ ਅਕਾਲੀ ਦਲ ਦਾ। ਕਹਿੰਦੇ ਅਸੀਂ ਆਖਿਆ ਜੇ ਪ੍ਰਧਾਨ ਬਣਨ ਵਾਲੀ ਬੀਬੀ ਪਹਿਲੀ ਸੀਟ ਹੀ ਹਾਰ ਗਈ ਤੇ ਕਹਿੰਦੇ ਲੋਕਾਂ ਦੇ ਵਿੱਚ ਜਿਹੜਾ ਮੈਸੇਜ ਹੈ ਉਹ ਗਲਤ ਜਾਊਗਾ ਕਿ ਇਹਨਾਂ ਦੀ ਪਾਰਟੀ ਦਾ ਨਵਾਂ ਨਵਾਂ ਪ੍ਰਧਾਨ ਬਣਿਆ, ਉਹੀ ਸੀਟ ਹਾਰ ਗਿਆ। ਕਹਿੰਦੇ ਤਾਂ ਕਰਕੇ ਅਸੀਂ ਬੀਬੀ ਸਤਵੰਤ ਕੌਰ ਨੂੰ ਉੱਥੋਂ ਖੜ੍ਹਾ ਨਹੀਂ ਕੀਤਾ। ਇਹ ਵੀ ਦੋਸਤੋ ਉਹਨਾਂ ਦੀ ਰਾਏ ਠੀਕ ਹੋ ਸਕਦੀ ਹੈ, ਪਰ ਮੈਂ ਉਹਨਾਂ ਨੂੰ ਆਖਿਆ ਸੀ ਕਿ ਇਹ ਤਾਂ ਤੁਹਾਡਾ ਜਿਹੜਾ ਸ਼ੰਕਾ ਹੈ ਉਹ ਠੀਕ ਹੈ, ਪਰ ਜੇ ਬੀਬੀ ਸਤਵੰਤ ਕੌਰ ਉੱਥੋਂ ਜਿੱਤ ਜਾਂਦੀ ਫਿਰ ਤੁਹਾਡੀ ਪੰਜਾਬ ਦੇ ਵਿੱਚ ਹਨੇਰੀ ਆਉਣੀ ਸੀ, ਫਿਰ ਤੁਹਾਨੂੰ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿੱਤਣ ਤੋਂ ਕੋਈ ਰੋਕ ਨਹੀਂ ਸੀ ਸਕਦਾ। ਫਿਰ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਇਲੈਕਸ਼ਨਾਂ ਆਉਣਗੀਆਂ, ਭਾਈ ਅੰਮ੍ਰਿਤਪਾਲ ਸਿੰਘ ਦਾ ਗਰੁੱਪ ਤੇ ਪੰਜ ਮੈਂਬਰੀ ਕਮੇਟੀ ਰਲ ਕੇ ਉਹਦੇ ਵਿੱਚੋਂ ਵੀ ਚੰਗੀਆਂ ਸੀਟਾਂ ਜਿੱਤ ਸਕਦੇ ਸੀ। ਪਰ ਦੋਸਤੋ ਉਹਨਾਂ ਨੇ ਪੈਰ ਪਿੱਛੇ ਖਿੱਚ ਲਏ ਹੈ। ਭਾਈ ਨਰੈਣ ਸਿੰਘ ਚੌੜਾ, ਜਿਹਨੇ ਪਿੱਛੇ ਜੇ ਸੁਖਬੀਰ ਬਾਦਲ ਦੇ ਉੱਤੇ ਵੀ ਜਾਨਲੇਵਾ ਹਮਲਾ ਕੀਤਾ ਸੀ, ਦੋਸਤੋ ਉਹਨੂੰ ਜੁਝਾਰੂ ਮੰਨਿਆ ਜਾਂਦਾ ਹੈ। ਜਿਹੜੇ ਗਰਮ ਦਲੀਏ ਅਕਾਲੀ ਦਲ ਹੈ, ਦਲਜੀਤ ਸਿੰਘ ਬਿੱਟੂ ਵਰਗਿਆਂ ਦੀ ਪਾਰਟੀ ਹੈ ਦਲ ਖਾਲਸਾ, ਉਹਦੇ ਵਿੱਚ ਨਰੈਣ ਸਿੰਘ ਚੌੜੇ ਦੀ ਤੂਤੀ ਬੋਲਦੀ ਹੈ। ਨਰੈਣ ਸਿੰਘ ਚੌੜੇ ਨੇ ਬੜੀਆਂ ਕਿਤਾਬਾਂ ਬਹੁਤ ਸੋਹਣੀਆਂ ਲਿਖੀਆਂ ਖਾੜਕੂਵਾਦ ਦੇ ਉੱਤੇ, ਖਾਲਿਸਤਾਨ ਦੇ ਉੱਤੇ। ਉਹਨਾਂ ਦੀ ਹੁਣੀ ਇੱਕ ਨਵੀਂ ਨਵੀਂ ਕਿਤਾਬ ਆਈ ਹੈ ਜੀਵੀ ਸੰਧੂ ਦੇ ਕਿਤਾਬ ਦੇ ਜਵਾਬ ਦੇ ਵਿੱਚ, ਖਾਲਿਸਤਾਨ ਦੇ ਵਿਰੁੱਧ ਸਾਜ਼ਿਸ਼, ਉਹ ਭਾਈ ਨਰੈਣ ਸਿੰਘ ਚੌੜੇ ਨੇ ਲਿਖੀ ਹੈ। ਹੁਣ ਦੋਸਤੋ ਭਾਈ ਨਰੈਣ ਸਿੰਘ ਚੌੜੇ ਦੀ ਵੀ ਗੱਲ ਚੱਲ ਰਹੀ ਹੈ ਕਿ ਭਾਈ ਨਰੈਣ ਸਿੰਘ ਚੌੜੇ ਨੂੰ ਤਰਨ ਤਾਰਨ ਦੀ ਸੀਟ ਤੋਂ ਇਲੈਕਸ਼ਨ ਲੜਾਇਆ ਜਾਵੇ, ਅਕਾਲੀ ਦਲ ਦੇ ਬਰਾਬਰ, ਆਮ ਪਾਰਟੀ ਦੇ ਬਰਾਬਰ। ਦੋਸਤੋ ਜੇਕਰ ਨਰੈਣ ਸਿੰਘ ਚੌੜਾ ਉੱਥੋਂ ਖੜ੍ਹਾ ਹੋ ਗਿਆ ਤੇ ਫਿਰ ਵੀ ਜਿਹੜੇ ਸਿੰਘ ਹੈ ਕੁੰਡੀਆਂ ਦੇ ਫਸਣਗੇ। ਭਾਵੇਂ ਉਹਨਾਂ ਦੀ ਪਾਰਟੀ ਜਿਹੜੀ ਦਲ ਖਾਲਸਾ ਹੈ ਉਹ ਇਲੈਕਸ਼ਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ, ਉਹ ਕੋਈ ਵੀ ਚੋਣ ਲੜਦੇ ਨਹੀਂ। ਉਹ ਤਾਂ ਕਹਿੰਦੇ ਐ ਜੋ ਲੈ ਹੈ ਨਿਜ ਬਲ ਸੇ ਲੈ ਹੈ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਉਹ ਤੇ ਕਹਿੰਦੇ ਸਿੱਧਾ ਤਲਵਾਰ ਚੱਕਣੀ ਪੈਂਦੀ ਹੈ ਜੇ ਆਪਣੇ ਹੱਕ ਲੈਣੇ ਹੋਣ, ਤੇ ਜਾਂ ਫਿਰ ਜਿਵੇਂ ਸਿੰਘਾਂ ਨੇ ਚੁਰਾਸੀ ਤੋਂ ਬਾਅਦ ਬਾਨਵੇਂ ਤੱਕ ਸੰਘਰਸ਼ ਚਲਾਇਆ, ਉਵੇਂ ਚਲਾਉਣਾ ਪੈਂਦਾ। ਉਹ ਇਲੈਕਸ਼ਨ ਘੱਟ ਲੜਦੇ ਐ। ਪਹਿਲਾਂ ਵੀ ਜਿਹੜੀਆਂ ਬਾਨਵੇਂ ਚ ਬਾਈਕਾਟ ਹੋਇਆ ਸੀ, ਉਨਾਨਵੇਂ ਚ ਬਾਈਕਾਟ ਹੋਇਆ ਸੀ, ਉਹ ਵੀ ਭਾਈ ਦਲਜੀਤ ਸਿੰਘ ਬਿੱਟੂ ਵਰਗਿਆਂ ਨੇ ਉਦੋਂ ਬੰਦੂਕ ਦੇ ਜ਼ੋਰ ਤੇ ਬਾਈਕਾਟ ਕਰਾ ਦਿੱਤਾ ਸੀ। ਭਾਈ ਪਰਮਜੀਤ ਸਿੰਘ ਪੰਜਵੜ, ਵਧਾਵਾ ਸਿੰਘ ਬੱਬਰ ਜਿਹੜੇ ਚੋਟੀ ਦੇ ਜੁਝਾਰੂ ਸੀ, ਤੇ ਦਲਜੀਤ ਸਿੰਘ ਬਿੱਟੂ, ਉਹਨਾਂ ਨੇ ਬਾਈਕਾਟ ਕਰਤਾ ਸੀ। ਕਿਸੇ ਦੀ ਹਿੰਮਤ ਨਹੀਂ ਸੀ ਪਈ ਪੰਜਾਬ ਦੇ ਵਿੱਚੋਂ ਕਿ ਵੋਟਾਂ ਦੇ ਵਿੱਚ ਖੜ੍ਹਾ ਹੋ ਜੇ। ਸਾਰੇ ਘਰਾਂ 'ਚ ਬਹਿ ਗਏ ਸੀ, ਜਿਹੜੇ ਖੜ੍ਹੇ ਹੋਏ ਸੀ ਉਹਨਾਂ ਦੇ ਵਿੱਚੋਂ ਬਹੁਤੇ ਉਹਨਾਂ ਨੇ ਗੋਲੀ ਮਾਰ ਕੇ ਗੱਡੀ ਚੜ੍ਹਾਤੇ ਸੀ। ਇਸ ਲਈ ਸਾਰੇ ਡਰ ਗਏ ਸੀ, ਇਲੈਕਸ਼ਨ ਦਾ ਬਾਈਕਾਟ ਹੋ ਗਿਆ ਸੀ ਤੇ ਬਾਨਵੇਂ ਵਿੱਚ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਲੈ ਕੇ ਬੇਅੰਤ ਦੀ, ਬੁੱਚੜ ਬੇਅੰਤ ਦੀ ਸਰਕਾਰ ਬਣ ਗਈ ਸੀ, ਜਿਹਨੇ ਬੜਾ ਜ਼ਬਰ ਜ਼ੁਲਮ ਕੀਤਾ। ਸੋ ਦੋਸਤੋ, ਤਰਨ ਤਾਰਨ ਸੀਟ ਦੇ ਉੱਤੇ ਦੇਖਦੇ ਹਾਂ ਕਿ ਨਰਾਇਣ ਸਿੰਘ ਚੌੜੇ ਨੂੰ ਜੇਕਰ ਮਨਾ ਲਿਆ ਜਾਂਦਾ ਹੈ ਪੰਥਕ ਆਗੂਆਂ ਵੱਲੋਂ ਤੇ ਗਹਿ ਗੱਚ ਮੁਕਾਬਲਾ ਹੋਵੇਗਾ। ਕੁਝ ਬੰਦਿਆਂ ਵੱਲੋਂ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ, ਉਹਦੇ ਪਰਿਵਾਰ ਨੂੰ ਵੀ ਖੜ੍ਹਾ ਕਰਨ ਦੀ ਗੱਲ ਚੱਲ ਰਹੀ ਹੈ। ਕੁਝ ਪੰਥਕ ਜੁਝਾਰੂਆਂ ਨੇ ਭਾਈ ਸੰਦੀਪ ਸਿੰਘ ਸਨੀ, ਜਿਹੜਾ ਸੂਰੀ ਕਤਲਕਾਂਡ ਦੇ ਵਿੱਚ ਹੈ, ਉਹਦੇ ਭਰਾ ਨੂੰ ਇਲੈਕਸ਼ਨ ਲੜਾਉਣ ਦੀ ਵੀ ਹਾਮੀ ਭਰੀ ਹੈ। ਸੋ ਦੋਸਤੋ, ਦੇਖਦੇ ਹਾਂ ਕਿ ਕਿਹੜਾ ਪੰਥਕ ਉਮੀਦਵਾਰ ਆਉਣ ਵਾਲੇ ਦਿਨਾਂ ਦੇ ਵਿੱਚ ਨਿੱਤਰੂਗਾ, ਪਰ ਸ਼੍ਰੋਮਣੀ ਅਕਾਲੀ ਦਲ ਨੇ ਉੱਥੋਂ ਪਹਿਲ ਕਰ ਦਿੱਤੀ ਹੈ ਆਪਣਾ ਉਮੀਦਵਾਰ ਉਤਾਰ ਕੇ। ਤੇ ਜਿਹੜਾ ਆਮ ਪਾਰਟੀ ਦਾ ਹਰਮੀਤ ਸੰਧੂ ਹੈ, ਉਹਦੇ ਉੱਤੇ ਬੜੇ ਭੈੜੇ ਦੋਸ਼ ਲੱਗ ਰਹੇ ਹੈ। ਕਿਸਾਨ ਯੂਨੀਅਨ ਦੇ ਆਗੂ ਉਹਦੇ ਉੱਤੇ ਦੋਸ਼ ਲਾ ਰਹੇ ਹੈ, ਆਮ ਪਾਰਟੀ ਦੇ ਵਰਕਰ ਵੀ ਉਹਦਾ ਵਿਰੋਧ ਕਰ ਰਹੇ ਹੈ। ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਪਾਰਟੀ ਟਿਕਟ ਕਿਹਨੂੰ ਦਿੰਦੀ ਹੈ ਤੇ ਪੰਥਕ ਪਾਰਟੀਆਂ ਵੱਲੋਂ, ਦਲਾਂ ਵੱਲੋਂ ਕਿਹੜਾ ਬੰਦਾ ਉੱਥੋਂ ਖੜ੍ਹਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।